ਆਪਾਂ ਜਿਹੜਾ ਤੋਂ ਨੈਣਾ ਦੇਵੀ ਨੂੰ ਜਾਂਦੇ ਨਾ, ਇੱਕ ਰਸਤੇ ਦੇ ਵਿੱਚ ਇਹ ਆਹ ਬੋਹੜ ਹੈਗਾ। ਦੇਖੋ, ਇੱਕ ਬੋਹੜ ਨੂੰ ਬਚਾਉਣ ਵਾਸਤੇ ਕਿੰਨਾ ਸੋਹਣਾ ਉਪਰਾਲਾ ਕੀਤਾ। ਦੇਖੋ, ਜੇ ਕਿਤੇ ਇਹੀ ਆਪਣੇ ਵਾਲਿਆਂ ਦੇ ਕਿਸੇ ਦੇ ਰਾਹ 'ਚ ਆ ਜਾਂਦਾ, ਉਹਨਾਂ ਨੇ ਮਾਂ ਦੇ ਪੁੱਤ ਨੇ ਵੱਢ ਕੇ ਪਰੇ ਮਾਰਨਾ ਸੀ। ਉਹਨਾਂ ਨੇ ਕਹਿਣਾ ਤੇ ਬਥੇਰੇ ਦਰਖਤ ਖੜੇ ਨੇ, ਆਹ ਦੇਖੋ ਦਰਖਤ ਹੀ ਦਰਖਤ ਨੇ ਪਹਾੜਾਂ ਤੇ, ਵੀ ਇਹਦੀ ਕੀ ਲੋੜ ਹੈਗੀ, ਵੀ ਇਹ ਇਕੱਲੇ ਨਾਲ ਕਾਹਨੂੰ ਸੜਕ ਖਰਾਬ ਕਰਨੀ ਆ। ਤੇ ਆਹ ਦੇਖ ਲਓ, ਮੈਂ ਸਲੂਟ ਕਰਦਾ ਉਸ ਵੀਰ ਨੂੰ ਜਿਨ੍ਹਾਂ ਨੇ ਇਹ ਸੜਕ ਬਣਾਈ ਹੈਗੀ ਤੇ ਉਹਨਾਂ ਨੇ ਇਸ ਬੋਹੜ ਨੂੰ ਬਚਾਇਆ ਹੈਗਾ। ਤੇ ਜਿੱਥੇ ਬੇਜ਼ਬਾਨ ਜਾਨਵਰ ਨੇ ਜਿਹੜੇ, ਉਹ ਆਪਦਾ ਆਨੰਦ ਲੈਂਦੇ ਨੇ ਜ਼ਿੰਦਗੀ ਦਾ। ਤੇ ਬਹੁਤ ਵਧੀਆ ਚੀਜ਼ ਹੈ ਕਿ ਮੈਨੂੰ ਲੱਗਿਆ ਵੀ ਇਹ ਲੋਕਾਂ ਤੱਕ ਦਿਖਾਉਣੀ ਚਾਹੀਦੀ ਆ। ਵੀ ਆਹ ਦੇਖ ਸਕਦੇ ਹੋ ਵੀ ਇੱਧਰਲਾ ਇੱਧਰਲੀ ਸੜਕ ਆ ਗਈ ਤੇ ਇੱਧਰਲੀ ਸੜਕ ਹੈ, ਵਿਚਾਲ ਦੀ ਰਸਤਾ ਕਰਤਾ ਉਹਦੇ ਉਹ, ਪਰ ਬੋਹੜ ਨਹੀਂ ਪੱਟਿਆ। ਮੇਰਾ ਮਕਸਦ ਦਿਖਾਉਣ ਦਾ ਇਹੀ ਸੀਗਾ ਵੀ ਜੇ ਆਪਾਂ ਕਹਿ ਦਈਏ ਵੀ ਇਕੱਲੇ ਇਹਦੇ ਨਾਲ ਪੱਟਣ ਨਾਲ ਕੀ ਹੁੰਦਾ, ਕਾਹਨੂੰ ਸੜਕ ਖਰਾਬ ਕਰਨੀ ਹੈ, ਮੱਥਾ ਮਾਰਨਾ ਹੈ। ਵੀ ਆਹ ਦੇਖ ਲਓ, ਦਰਖਤ ਹੀ ਦਰਖਤ ਖੜੇ ਨੇ। ਤੁਹਾਨੂੰ ਪਤਾ ਹੀ ਆ ਵੀ ਹਿਮਾਚਲ ਦੇ ਵਿੱਚ ਤਾਂ ਸਾਰੇ ਦਰਖਤ ਹੀ ਨੇ। ਤੇ ਆਹ ਚੀਜ਼ ਹੈ ਜਿਹੜੀ ਬਹੁਤ ਵਧੀਆ ਹੈਗੀ। ਜੇਕਰ ਤੁਹਾਨੂੰ ਵੀ ਇਹ ਇਸ ਤਰ੍ਹਾਂ ਦਾ ਇਸ ਵੀਰ ਦਾ ਉਪਰਾਲਾ ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਤੇ ਜੇਕਰ ਤੁਹਾਡੇ ਵੀ ਕਿਤੇ ਰਸਤੇ ਦੇ ਵਿੱਚ ਇਸ ਤਰ੍ਹਾਂ ਦਾ ਕੋਈ, ਤੁਸੀਂ ਕਿਸੇ ਤਰ੍ਹਾਂ ਰੁੱਖ ਨੂੰ ਬਚਾ ਸਕਦੇ ਹੋ, ਤਾਂ ਕੋਸ਼ਿਸ਼ ਕਰੋ ਵੀ ਇਸ ਤਰ੍ਹਾਂ ਵੀਰ ਦੇ ਜਿਹੜੇ ਤਰੀਕੇ ਨਾਲ ਬਚਾਇਆ ਹੋਇਆ ਰੁੱਖ ਨੂੰ ਬਚਾਉਣ ਦੀ ਕੋਸ਼ਿਸ਼ ਕਰੋ, ਤਾਂ ਜੋ ਆਪਾਂ ਨੂੰ ਆਕਸੀਜਨ ਵਗੈਰਾ ਬਣਦਾ ਰਹੇ। ਤੇ ਜਿਹੜੀ ਰੁੱਖ ਦੀ ਛਾਂ ਹੈਗੀ, ਉਹ ਤੁਹਾਨੂੰ ਪਤਾ ਵੀ ਉਹਦੇ ਉਹਦਾ ਉਹਦਾ ਦੇਣ ਰੁੱਖ ਦਾ, ਉਹਦੀ ਜਿਹੜੀ ਛਾਂ ਹੈਗੀ, ਉਹ ਕਿਸੇ ਚੀਜ਼ ਤੋਂ ਨਹੀਂ ਮਿਲ ਸਕਦੀ, ਨਾ ਕਿਸੇ ਕੋਠੀ ਤੋਂ ਮਿਲ ਸਕਦੀ ਆ, ਨਾ ਕਿਸੇ ਏਸੀ ਤੋਂ ਮਿਲ ਸਕਦੀ ਆ। ਧੰਨਵਾਦ।